ਇੱਕ ਜਾਣਕਾਰੀ ਭਰਪੂਰ ਵੀਡੀਓ, ਜਾਣਕਾਰੀ ਦੇਣ ਦੇ ਲਈ, ਤੁਹਾਨੂੰ ਇੱਕ ਖਬਰ ਦੇਣ ਦੇ ਲਈ ਇਹ ਵਾਲੀ ਵੀਡੀਓ ਅਸੀਂ ਬਣਾ ਰਹੇ ਹਾਂ। ਇਸ ਵਕਤ ਮੈਂ ਮਹਾਰਾਜਾ ਰਣਜੀਤ ਸਿੰਘ ਪਾਰਕ ਜਾਂ ਫਿਰ ਆਪਾਂ ਬਾਗ ਕਹੀਏ ਰੂਪਨਗਰ ਦੇ ਵਿੱਚ ਮੌਜੂਦ ਹਾਂ। ਪਿਛਲੇ ਕਈ ਦਿਨਾਂ ਤੋਂ ਅਸੀਂ ਨੋਟ ਕਰਦੇ ਆ ਰਹੇ ਹਾਂ, ਤਾਂ ਸਵਾਲ ਇਹ ਪੈਦਾ ਹੁੰਦਾ ਕਿ ਕੀ ਆਉਣ ਵਾਲੇ ਸਮੇਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਪਾਰਕ ਪੂਰੀ ਤਰ੍ਹਾਂ ਨਾਲ ਤਹਿਸ ਨਹਿਸ ਹੋਣ ਜਾ ਰਿਹਾ ਜਾਂ ਪੂਰੀ ਤਰ੍ਹਾਂ ਨਾਲ ਨਸ਼ਟ ਹੋਣ ਜਾ ਰਿਹਾ? ਇਹ ਗੱਲ ਮੈਂ ਕਿਉਂ ਕਰ ਰਿਹਾ, ਤੁਹਾਨੂੰ ਵੀਡੀਓ ਦਿਖਾਣਾ ਅਤੇ ਸਾਰੀ ਜਾਣਕਾਰੀ ਦਿੰਦਾ। ਸੋ ਪਹਿਲਾਂ ਇੱਕ ਵਾਰੀ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਪਾਰਕ ਦੇ ਵਿੱਚ ਜੋ ਸੈਰਗਾਹ ਹੈਗੀ ਹੈ, ਬੜੀ ਖੂਬਸੂਰਤ ਸਥਾਨ ਹੈਗਾ। ਇਹ ਸਤਲੁਜ ਦਰਿਆ ਦੇ ਕੰਢੇ ਹੈਗਾ, ਰੂਪਨਗਰ ਸ਼ਹਿਰ ਰੋਪੜ ਦੀ ਆਪਾਂ ਗੱਲ ਕਰ ਰਹੇ ਹਾਂ। ਪਹਿਲਾਂ ਤਾਂ ਇਸ ਦੀ ਤੁਸੀਂ ਖੂਬਸੂਰਤ ਤਸਵੀਰ ਦੇਖੋ। ਤਸਵੀਰ ਬਹੁਤ ਖੂਬਸੂਰਤ ਹੈਗੀ ਹੈ, ਲੇਕਿਨ ਇਸੇ ਤਸਵੀਰ ਦਾ ਇੱਕ ਦੂਜਾ ਪੱਖ ਜੋ ਬਹੁਤ ਹੀ ਬਦਸੂਰਤ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਹੀ ਦਿਲ ਨੂੰ ਝੰਜੋੜਨ ਵਾਲਾ, ਉਹ ਇਹ ਹੈਗਾ ਕਿ ਇਸ ਪਾਰਕ ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਨੇ ਅਤੇ ਲਗਾਤਾਰ ਇਸ ਪਾਰਕ ਦੇ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ ਹੈਗਾ। ਇਹ ਪੱਥਰਾਂ ਦੀ ਤੁਹਾਨੂੰ ਤਸਵੀਰ ਨਜ਼ਰ ਆ ਰਹੀ ਹੈ। ਇੱਥੇ ਗ੍ਰਿਲਾਂ ਮੌਜੂਦ ਸੀਗਾ ਕਿਸੇ ਸਮੇਂ ਦੇ ਵਿੱਚ, ਕਿਸੇ ਸਮੇਂ ਨਹੀਂ ਬਲਕਿ ਆਪਾਂ ਕਹਿ ਦਈਏ ਕੁਝ ਮਹੀਨੇ ਪਹਿਲਾਂ ਇੱਥੇ ਗ੍ਰਿਲਾਂ ਮੌਜੂਦ ਸੀਗੀਆਂ, ਲੇਕਿਨ ਅੱਜ ਉਹਨਾਂ ਗ੍ਰਿਲਾਂ ਦਾ ਨਾਮੋ ਨਿਸ਼ਾਨ ਤੱਕ ਮਿਟ ਚੁੱਕਾ ਹੈ। ਇੱਥੋਂ ਤੱਕ ਕਿ ਜਿੱਥੇ ਜਿਨ੍ਹਾਂ ਦੇ ਵਿੱਚ ਇਹ ਗ੍ਰਿਲਾਂ ਲਗਾਈਆਂ ਹੋਈਆਂ ਸੀ ਕਿਸੇ ਵਕਤ, ਤਾਂ ਉਹ ਪੱਥਰ, ਉਹ ਸੀਮਿੰਟ ਦੇ ਥੜੇ ਵੀ ਤਹਿਸ ਨਹਿਸ ਹੋ ਚੁੱਕੇ ਨੇ। ਤਾਂ ਆਖਰ ਕੌਣ ਇਹ ਸਾਰਾ ਇਸ ਘਟਨਾ ਨੂੰ ਅੰਜਾਮ ਦੇ ਰਿਹਾ ਹੈਗਾ ਅਤੇ ਕਿਉਂ ਮੈਨੂੰ ਅੱਜ ਇਹ ਵੀਡੀਓ ਬਣਾਉਣੀ ਪਈ? ਕਿਉਂਕਿ ਇਹ ਕਈ ਮਹੀਨਿਆਂ ਤੋਂ ਪਿਛਲੇ ਸਮੇਂ ਦੇ ਵਿੱਚ ਲਗਾਤਾਰ ਇਹ ਵਾਲੀ ਪ੍ਰੋਸੈਸ ਜਾਏਗੀ ਜੋ ਆਪਾਂ ਕਹਿ ਦਈਏ ਚੋਰੀ ਦੀ ਘਟਨਾ ਜਾਂ ਫਿਰ ਇਸ ਬਾਗ ਨੂੰ ਨਸ਼ਟ ਕਰਨ ਦਾ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਦੇ ਵੱਲੋਂ ਜੋ ਕੋਸ਼ਿਸ਼ਾਂ ਕੀਤੀ ਜਾ ਰਹੀਆਂ ਹੈਗੀਆਂ, ਉਹ ਲਗਾਤਾਰ ਜਾਰੀ ਹੈਗੀਆਂ। ਤਾਂ ਕੀ ਪਿਛਲੇ ਸਮੇਂ ਦੇ ਵਿੱਚ ਅਸੀਂ ਇਹ ਵੀ ਜ਼ਰੂਰ ਦੇਖਿਆ ਸੀ ਕਿ ਵੱਖ-ਵੱਖ ਪੱਤਰਕਾਰ ਸਾਥੀਆਂ ਦੇ ਵੱਲੋਂ ਅਖਬਾਰਾਂ ਦੇ ਮਾਧਿਅਮ ਦੇ ਨਾਲ ਇਹ ਖਬਰਾਂ ਵੀ ਨਸ਼ਟ ਕੀਤੀਆਂ ਸੀਗੀਆਂ, ਪਰੰਤੂ ਵੱਡੇ ਸਵਾਲ ਪੈਦਾ ਇਹ ਹੁੰਦੇ ਨੇ ਕਿ ਇਹ ਪ੍ਰਸ਼ਾਸਨ ਤੱਕ ਕੀ ਗੱਲ ਨਹੀਂ ਪਹੁੰਚਦੀ? ਕੀ ਪੱਤਰਕਾਰਾਂ ਦੀ ਗੱਲ ਪ੍ਰਸ਼ਾਸਨ ਤੱਕ ਨਹੀਂ ਪਹੁੰਚਦੀ? ਤਾਂ ਇਹ ਗ੍ਰਿਲਾਂ ਤਸਵੀਰਾਂ ਵਿੱਚ ਨਜ਼ਰ ਆ ਰਹੀਆਂ ਹੈਗੀਆਂ, ਇਹ ਗ੍ਰਿਲਾਂ ਲੱਗੀਆਂ ਹੋਈਆਂ ਨੇ। ਐਵੇਂ ਦੀਆਂ ਹੀ ਗ੍ਰਿਲਾਂ ਜਿੱਥੇ ਇਹ ਨਸ਼ਟ ਹੋਈਆਂ ਹੋਈਆਂ ਨਜ਼ਰ ਆ ਰਹੀਆਂ ਨੇ, ਐਵੇਂ ਦੀਆਂ ਹੀ ਗ੍ਰਿਲਾਂ ਇੱਥੇ ਵੀ ਮੌਜੂਦ ਸਨ। ਅਤੇ ਤਾਜ਼ਾ ਤਸਵੀਰ ਅੱਜ ਮੈਨੂੰ ਕਿਉਂ ਇਹ ਵਾਲੀ ਵੀਡੀਓ ਬਣਾਉਣੀ ਪੈ ਰਹੀ ਹੈਗੀ ਹੈ, ਕਿਉਂਕਿ ਇਸ ਸਥਾਨ ਦੇ ਉੱਪਰ ਲਗਾਤਾਰ ਲੋਕ ਸੈਰ ਕਰਨ ਆਉਂਦੇ ਨੇ ਤੇ ਅਸੀਂ ਵੀ ਵੱਖ-ਵੱਖ ਸਮੇਂ ਦੇ ਵਿੱਚ ਇਸ ਸਥਾਨ ਦੇ ਉੱਪਰ ਆ ਕੇ ਹਾਜ਼ਰੀ ਸੈਰ ਕਰਦੇ ਹਾਂ, ਤਾਂ ਬੜਾ ਖੁਸ਼ਨੁਮਾ ਮਾਹੌਲ, ਬੜਾ ਕੁਦਰਤ ਦੇ ਨੇੜੇ ਤੁਸੀਂ ਮਹਿਸੂਸ ਕਰਦੇ ਹੋ। ਸਭ ਤੋਂ ਤਾਜ਼ਾ ਤਸਵੀਰ ਅੱਜ ਦੀ ਇਹ ਤੁਹਾਨੂੰ ਦਿਖਾਈਏ ਕਿ ਇਸ ਸਥਾਨ ਦੇ ਉੱਪਰ ਜਿੱਥੇ ਬੋਹੜ ਪੀਪਲ ਦੇ ਦਰਖਤ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਗ੍ਰਿਲਾਂ ਦੇ ਨਾਲ ਕਵਰ ਕਰਕੇ ਨੀਚੇ ਟਾਈਲਾਂ ਲਗਾਈਆਂ ਹੋਈਆਂ ਹੈ ਅਤੇ ਲੋਕਾਂ ਦੇ ਬੈਠਣ ਲਈ ਜਗ੍ਹਾ ਵੀ ਬਣਾਈ ਹੋਈ ਹੈ, ਮਾਰਬਲ ਦਾ ਪੱਥਰ ਲਗਾਇਆ ਹੋਇਆ ਪ੍ਰਸ਼ਾਸਨ ਨੇ ਪਿਛਲੇ ਸਮੇਂ ਦੇ ਵਿੱਚ। ਤਾਂ ਆਹ ਦੇਖੋ, ਇਸ ਪਾਰਕ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ ਲਗਾਤਾਰ। ਆਖਰ ਇਹ ਕੌਣ ਲੋਕ ਨੇ? ਇੱਥੋਂ ਵੀ ਗ੍ਰਿਲਾਂ ਚੋਰੀ ਹੋਈਆਂ ਨੇ। ਇਹ ਹੋ ਸਕਦਾ ਕਿ ਬੀਤੀ ਰਾਤ ਦੀ ਘਟਨਾ ਹੋਵੇ ਜਾਂ ਕੱਲ੍ਹ ਦੀ ਘਟਨਾ ਹੋਵੇ, ਬਸ 2 ਦਿਨ ਦੇ ਵਿੱਚ ਦੀ ਇਹ ਘਟਨਾ ਹੈਗੀ, ਕਿਉਂਕਿ ਲਗਭਗ ਇੱਕ ਦਿਨ ਪਹਿਲਾਂ ਅਸੀਂ ਇਸ ਸਥਾਨ ਦੇ ਉੱਪਰ ਆਏ ਸਾਂ ਤਾਂ ਉਸ ਵਕਤ ਇੱਥੇ ਇਹ ਗ੍ਰਿਲ ਮੌਜੂਦ ਸੀਗੀ। ਤਾਂ ਫਿਰ ਇਸ ਪਾਸੇ ਵਾਲੀ ਗ੍ਰਿਲਾਂ ਇਹ ਲਗਾਤਾਰ ਚੋਰੀ ਹੋ ਰਹੀਆਂ ਨੇ ਅਤੇ ਬਾਗ ਨੂੰ, ਪਾਰਕ ਨੂੰ, ਇਸ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ ਹੈਗਾ। ਤੇ ਅਸੀਂ ਗੱਲ ਕਰ ਰਹੇ ਸੀ ਕਿ ਇਹ ਇਸ ਪੀਪਲ ਦੀ ਬਰੋਟੇ ਦੀ ਜਿਹੜਾ ਬੜਾ ਖੂਬਸੂਰਤ ਤਰੀਕੇ ਨਾਲ ਇੱਥੇ ਲਗਾਏ ਹੋਏ ਨੇ, ਤਾਂ ਇਸੇ ਤਰ੍ਹਾਂ ਦਾ ਇੱਕ ਅੱਗੇ ਤੁਹਾਨੂੰ ਚੱਲ ਕੇ ਤਸਵੀਰ ਵਿੱਚ ਵਿਖਾਉਂਦੇ ਹਾਂ। ਉੱਥੇ ਵੀ ਗ੍ਰਿਲ ਪਿਛਲੇ ਹਫਤੇ, ਆਪਾਂ ਕਹਿ ਸਕਦੇ ਹਾਂ ਲਗਭਗ 8-10 ਦਿਨ ਪਹਿਲਾਂ ਚੋਰੀ ਹੋਈ ਹੈਗੀ। ਤੇ ਆਖਰ ਕੌਣ ਇਹ ਲੋਕ ਨੇ, ਪ੍ਰਸ਼ਾਸਨ ਇਹਨਾਂ ਤੱਕ ਕਿਉਂ ਨਹੀਂ ਪਹੁੰਚ ਪਾ ਰਿਹਾ ਜਾਂ ਪ੍ਰਸ਼ਾਸਨ ਤੱਕ ਗੱਲ ਨਹੀਂ ਪਹੁੰਚ ਰਹੀ? ਇਸ ਸਥਾਨ ਦੇ ਉੱਪਰ ਸੈਰ ਕਰਨ ਦੇ ਲਈ ਵੱਖ-ਵੱਖ ਮਹਿਕਮਿਆਂ ਦੇ ਜੋ ਕਰਮਚਾਰੀ ਆ, ਉਹ ਵੀ ਇੱਥੇ ਆਉਂਦੇ ਨੇ। ਇਹੋ ਜਿਹਾ ਕੋਈ ਮਹਿਕਮਾ ਨਹੀਂ ਹੋਏਗਾ ਜਿਸ ਦੇ ਕਰਮਚਾਰੀ ਇੱਥੇ ਸੈਰ ਕਰਨ ਦੇ ਲਈ, ਭਾਵੇਂ ਉਹ ਸਵੇਰ ਦੀ ਗੱਲ ਹੋਵੇ ਜਾਂ ਸ਼ਾਮ ਦੀ ਗੱਲ ਹੋਵੇ ਜਾਂ ਦਿਨ ਦੀ ਗੱਲ ਹੋਵੇ, ਇਸ ਸਥਾਨ ਦੇ ਉੱਪਰ ਨਾ ਆਉਂਦਾ ਹੋਵੇ। ਤਾਂ ਫਿਰ ਆਖਰ ਅਧਿਕਾਰੀਆਂ ਤੱਕ, ਵੱਡੇ ਅਧਿਕਾਰੀਆਂ ਤੱਕ ਗੱਲ ਕਿਉਂ ਨਹੀਂ ਪਹੁੰਚਦੀ ਅਤੇ ਇਹਨਾਂ ਨੂੰ ਜੋ ਤਹਿਸ ਨਹਿਸ ਕਰਨ ਲੱਗੇ ਹੋਏ ਨੇ ਇਸ ਪਾਰਕ ਨੂੰ? ਕਿਉਂਕਿ ਲੱਖਾਂ ਕਰੋੜਾਂ ਰੁਪਏ ਲਗਾ ਕੇ ਪਿਛਲੇ ਸਮੇਂ ਦੇ ਵਿੱਚ ਬਹੁਤ ਹੀ ਖੂਬਸੂਰਤ ਦਿੱਖ ਦੇ ਕੇ ਇਸ ਪਾਰਕ ਨੂੰ ਅਤੇ ਸੈਰਗਾਹ ਸਥਾਨ ਨੂੰ ਸਥਾਪਿਤ ਕੀਤਾ ਗਿਆ ਸੀ ਅਤੇ ਇਹ ਮਨ ਮੋਹ ਲੈਂਦਾ ਹੈਗਾ। ਬੇਸ਼ੱਕ ਰੂਪਨਗਰ ਦੇ ਨਿਵਾਸੀ ਹੋਣ ਜਾਂ ਵੱਖ-ਵੱਖ ਪੰਜਾਬ ਦੀ ਹੋਰ ਥਾਵਾਂ ਤੋਂ ਆਉਣ ਵਾਲੇ ਲੋਕ ਇੱਥੇ ਆਉਂਦੇ ਨੇ। ਆਪਾਂ ਪੀਪਲ ਦੀ ਗੱਲ ਕਰ ਰਹੇ ਸੀ, ਬਰੋਟੇ ਦੀ, ਤਾਂ ਇਹ ਬਰੋਟਾ ਵੀ ਨਜ਼ਰ ਆ ਰਿਹਾ। ਇਹ ਵੀ ਬੜਾ ਖੂਬਸੂਰਤ ਤਰੀਕੇ ਨਾਲ ਇਸ ਨੂੰ ਪ੍ਰਸ਼ਾਸਨ ਨੇ ਬਣਾਇਆ ਸੀਗਾ। ਲੇਕਿਨ ਜਿਹੜੀ ਮੈਂ ਦੂਸਰੀ ਗ੍ਰਿਲ ਦੀ ਗੱਲ ਕਰ ਰਿਹਾ ਸੀਗਾ, ਇਹ ਤਸਵੀਰ ਦੇ ਵਿੱਚ ਭਾਈ ਸਾਹਿਬ ਇੱਕ ਬੈਠੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹਨਾਂ ਦੇ ਇੱਕ ਪਾਸੇ, ਸੱਜੇ ਪਾਸੇ ਗ੍ਰਿਲ ਮੌਜੂਦ ਹੈਗੀ ਹੈ, ਲੇਕਿਨ ਖੱਬੇ ਪਾਸੇ ਗ੍ਰਿਲ ਚੋਰੀ ਹੋ ਚੁੱਕੀ ਹੈ। ਆਖਰ ਕੌਣ ਲੋਕ ਨੇ ਇਹ? ਇਹ ਨਜ਼ਰ ਆ ਰਿਹਾ ਹੈਗਾ ਗ੍ਰਿਲ ਦਾ ਨਿਸ਼ਾਨ, ਜਿੱਥੋਂ ਗ੍ਰਿਲ ਨੂੰ ਬਕਾਇਦਾ ਕੱਟ ਕੇ, ਕਿਉਂਕਿ ਇਹ ਲੋਹੇ ਦੀ ਗ੍ਰਿਲ ਹੈ, ਇਸ ਤਰ੍ਹਾਂ ਤਾਂ ਇਸ ਨੂੰ ਚੋਰੀ ਨਹੀਂ ਕੀਤਾ ਜਾ ਸਕਦਾ। ਤਾਂ ਇਸ ਦਾ ਐਂਗਲ ਵੀ ਨਜ਼ਰ ਆ ਰਿਹਾ ਹੈਗਾ। ਤਾਂ ਇਸ ਨੂੰ ਕੱਟ ਕੇ ਬਕਾਇਦਾ, ਆਪਾਂ ਕਹੀਏ ਕਿ ਵਿਉਂਤਬੰਦੀ ਕਰਕੇ ਕਦੋਂ ਆਖਰ ਚੋਰੀ ਹੁੰਦੀ ਹੈ ਇਸ ਦੀ? ਰਾਤ ਨੂੰ ਚੋਰੀ ਹੁੰਦੀ ਹੋਏਗੀ, ਦਿਨ ਵਿੱਚ ਤਾਂ ਕਿਉਂਕਿ ਇੱਥੇ ਲੋਕਾਂ ਦੀ ਕਾਫੀ ਹਾਜ਼ਰੀ ਹੁੰਦੀ ਹੈਗੀ। ਤਾਂ ਕੌਣ ਲੋਕ ਨੇ ਇਹ ਜਿਹੜੇ ਇਸ ਪਾਰਕ ਨੂੰ ਨਸ਼ਟ ਕਰ ਰਹੇ ਨੇ ਲਗਾਤਾਰ? ਤਾਂ ਵੱਡਾ ਸਵਾਲ ਪੈਦਾ ਹੁੰਦਾ ਹੈਗਾ ਤੇ ਆਖਿਰ ਪ੍ਰਸ਼ਾਸਨ ਤੱਕ ਗੱਲ ਕਿਉਂ ਨਹੀਂ ਪਹੁੰਚਦੀ? ਸਾਡਾ ਵੀ ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈਗਾ ਕਿ ਪ੍ਰਸ਼ਾਸਨ ਦੇ ਕੰਨਾਂ ਤੱਕ ਇਹ ਗੱਲ ਪਹੁੰਚੇ ਅਤੇ ਇਸ ਪਾਰਕ ਨੂੰ ਤਹਿਸ ਨਹਿਸ ਹੋਣ ਤੋਂ ਰੋਕਿਆ ਜਾ ਸਕੇ। ਬੜੀ ਹੀ ਖੂਬਸੂਰਤ ਥਾਂ ਦੇ ਉੱਪਰ, ਸਤਲੁਜ ਕਿਨਾਰੇ, ਰੋਪੜ ਸ਼ਹਿਰ ਦੇ ਵਿੱਚ ਸਤਲੁਜ ਦਰਿਆ ਦੇ ਕਿਨਾਰੇ ਦੇ ਉੱਪਰ ਬਣਿਆ ਹੋਇਆ ਇਹ ਮਹਾਰਾਜਾ ਰਣਜੀਤ ਸਿੰਘ ਦਾ ਜੋ ਸੰਧੀ ਸਥਾਨ ਹੈਗਾ, ਉਸ ਸਥਾਨ ਦੇ ਉੱਪਰ ਉਸਾਰਿਆ ਗਿਆ ਪਾਰਕ ਅਤੇ ਸੈਰਗਾਹ ਸਥਾਨ ਹੈਗੀ ਹੈ। ਤਾਂ ਇਸ ਨੂੰ ਬਚਾਉਣ ਦੀ ਇਸ ਨੂੰ ਬਹੁਤ ਲੋੜ ਹੈਗੀ ਹੈ। ਤੇ ਐਵੇਂ ਹੀ ਥੋੜ੍ਹੇ ਜਿਹੇ ਪੈਸਿਆਂ ਦੇ ਲਈ ਹੋਣ ਵਾਲੀਆਂ ਚੋਰੀਆਂ ਤਾਂ ਇਸ ਪਾਰਕ ਦਾ ਬਹੁਤ ਵੱਡਾ ਨੁਕਸਾਨ ਕਰ ਰਹੀਆਂ ਨੇ। ਅਤੇ ਪ੍ਰਸ਼ਾਸਨ ਤੱਕ ਸਾਡੀ ਇਹੀ ਬੇਨਤੀ ਹੈ, ਕਿ ਇਸ ਗੱਲ ਨੂੰ ਬਹੁਤ ਗੰਭੀਰਤਾ ਨਾਲ ਲਿੱਤਾ ਜਾਵੇ ਅਤੇ ਸਾਡੇ ਦੇਸ਼ ਦੀ, ਸਾਡੇ ਸੂਬੇ ਦੀ ਜੋ ਸੰਪਤੀ ਹੈਗੀ, ਉਸ ਦਾ ਨੁਕਸਾਨ ਹੋਣ ਤੋਂ ਬਚਾਉਣ ਦੇ ਨਾਲ ਨਾਲ ਕੁਦਰਤ ਨੂੰ ਬਚਾ ਕੇ ਰੱਖਣ ਵਾਲੇ ਇਹੋ ਜਿਹੇ ਸਥਾਨਾਂ ਨੂੰ ਬਰਕਰਾਰ ਰੱਖਣ ਜਾਂ ਫਿਰ ਬਚਾ ਕੇ ਰੱਖਣ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਬਾਖੂਬੀ ਨਿਭਾਵੇ। ਸੋ ਇੱਕ ਵਾਰੀ ਫੇਰ ਬਾਈ ਜੀ ਪੰਜਾਬੀ ਦੀ ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਹੈਗੀ ਕਿ ਇਸ ਸਥਾਨ ਨੂੰ ਨਸ਼ਟ ਹੋਣ ਤੋਂ, ਇਸ ਸਥਾਨ ਦੇ ਉੱਤੇ ਮੌਜੂਦ ਗ੍ਰਿਲਾਂ ਜਾਂ ਫਿਰ ਹੋਰ ਚੀਜ਼ਾਂ ਨੂੰ ਟੁੱਟਣ ਤੋਂ, ਚੋਰੀ ਹੋਣ ਤੋਂ ਬਚਾਇਆ ਜਾਵੇ, ਤਾਂ ਜੋ ਇਸ ਕੁਦਰਤ ਦੇ ਸੁਹੱਪਣ ਭਰੇ ਇਸ ਸਥਾਨ ਨੂੰ ਲੰਬੇ ਸਮੇਂ ਤੱਕ ਸੰਜੋ ਕੇ ਰੱਖਿਆ ਜਾ ਸਕੇ। ਸੋ ਕੁਦਰਤ ਨੂੰ ਪਿਆਰ ਕਰੋ, ਆਪਣੇ ਦੇਸ਼ ਨੂੰ ਪਿਆਰ ਕਰੋ, ਆਪਣੇ ਸੂਬੇ ਨੂੰ ਪਿਆਰ ਕਰੋ, ਦੇਸ਼ ਦੀ ਸੰਪਤੀ, ਸੂਬੇ ਦੀ ਸੰਪਤੀ ਨੂੰ ਪਿਆਰ ਕਰੋ। ਲਗਾਤਾਰ ਬਾਈ ਜੀ ਪੰਜਾਬੀ ਨੂੰ ਦੇਖਦੇ ਰਹੋ। ਹੁਣ ਮੈਨੂੰ ਅਵਤਾਰ ਸਿੰਘ ਕੰਬੋਜ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।